ਦੱਸ ਦਈਏ ਕਿ ਜੇਕਰ ਤੁਸੀਂ ਵੀ ਸੜਕਾਂ ਦੇ ਉੱਤੇ ਰੌਂਗ ਸਾਈਡ ਵੱਲ ਨੂੰ ਜਾਂਦੇ ਹੋ ਤਾਂ ਜ਼ਰੂਰ ਧਿਆਨ ਦੇਵੋ, ਕਿਤੇ ਤੁਹਾਡੇ ਨਾਲ ਵੀ ਇਹ ਹਾਦਸਾ ਨਾ ਹੋ ਜਾਵੇ। ਦੱਸ ਦਈਏ ਕਿ ਹੁਣੇ ਹੁਣੇ ਲੰਮਾ ਪਿੰਡ ਦੇ ਨਜ਼ਦੀਕ ਇੱਕ ਸੜਕ ਹਾਦਸਾ ਹੋਇਆ ਤੇ ਇੱਕ ਵਿਅਕਤੀ ਦੀ ਜਿਹੜੀ ਦੱਸ ਦਈਏ ਕਿ ਜਾਨ ਚਲ ਗਈ। ਉਹਦੇ ਵਿੱਚ ਲੋਕ ਦੱਸ ਰਿਹਾ ਕਿ ਰੌਂਗ ਸਾਈਡ ਜਾ ਰਿਹਾ ਸੀਗਾ, ਪਰ ਇੱਥੇ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਅਕਸਰ ਜਿਹੜਾ ਸਾਰਾ ਹਾਦਸਾ ਹੋਇਆ ਕਿਵੇਂ ਹੋਇਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਲੱਗੀ ਹੋਈ ਤੇ ਦੱਸ ਦਈਏ ਕਿ ਜੰਮੂ ਨੰਬਰ ਹੈ ਗੱਡੀ ਦਾ ਤੇ ਟਰੱਕ ਮੌਕੇ ਤੇ ਖੜਾ ਹੈ, ਡਰਾਈਵਰ ਹੈ ਪਰ ਜਿਹੜਾ ਇੱਥੋਂ ਭੱਜ ਗਿਆ ਹੋਇਆ। ਲੋਕ ਇੱਥੇ ਮੌਜੂਦ ਨੇ ਕਾਫੀ, ਦੇਖ ਸਕਦੇ ਹੋ ਮਾਹੌਲ ਇਸ ਵਕਤ। ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ ਜਿਹੜੇ ਇੱਥੇ ਲੋਕ ਮੌਜੂਦ ਨੇ ਰਾਹਗੀਰ ਕਿ ਸਾਰਾ ਇਹ ਹਾਦਸਾ ਜਿਹੜਾ ਹੋਇਆ ਕਿਵੇਂ ਹੋਇਆ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੌਰਵ ਹੈ।
ਕਿਵੇਂ ਹੋਇਆ ਹਾਦਸਾ ਦੇਖਿਆ ਤੁਸੀਂ ਸਾਰਾ?
ਇਹ ਭਾਜੀ ਟਰੱਕ ਉਧਰੋਂ ਆ ਰਿਹਾ ਜਾਂ ਇੱਥੋਂ ਉੱਤਰ ਕੇ ਰੌਂਗ ਸਾਈਡ ਵਾਪਸੀ ਜਾ ਰਿਹਾ ਸੀ। ਇਹ ਆਹ ਪੁਲ ਥੱਲੇ ਇਹ ਟਰੱਕ ਵਾਲੇ ਨੇ ਵਿਚਾਰੇ ਨੇ ਬਹੁਤ ਬ੍ਰੇਕ ਲਾਈ ਆ।
ਇਹ ਪੁਲ ਥਾਣੀ ਉਤਰਿਆ ਸੀ? ਅੱਛਾ ਜੀ। ਹੂੰ ਹੂੰ
ਇਹ ਮੈਂ ਤਾਂ ਇਹੀ ਬੇਨਤੀ ਕਰਨਾ ਵੀ ਅੱਜ ਇਹਦੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਜਾਵੇ, ਵੀ ਰੌਂਗ ਸਾਈਡ ਨਾ ਜਾਇਆ।
ਮਤਲਬ ਟਰੱਕ ਵਾਲੇ ਦੀ ਕੋਈ ਗਲਤੀ ਨਹੀਂ ਹੈਗੀ।
ਟਰੱਕ ਵਾਲਾ ਤਾਂ ਵਿਚਾਰਾ ਪਿੱਛੋਂ ਬ੍ਰੇਕਾਂ ਲਾ ਕੇ ਆ ਰਿਹਾ।
ਅੱਛਾ ਜੀ।
ਹਾਂਜੀ, ਟਰੱਕ ਵਾਲੇ ਦੀ ਕੋਈ ਗਲਤੀ ਨਹੀਂ ਭਾਜੀ।
ਬੰਦੇ ਦੀ ਸ਼ਨਾਖਤ ਹੋਈ, ਬੰਦਾ ਕਿੱਥੋਂ ਦਾ ਹੈ?
ਇਹ ਇਹਦੇ ਘਰਦਿਆਂ ਨੂੰ ਪੁਲਿਸ ਵਾਲਿਆਂ ਨੇ ਫੋਨ ਕੀਤਾ ਵਾ, ਮੌਕੇ ਤੇ ਵੀ ਉਸੇ ਵੇਲੇ ਪੁਲਿਸ ਪਹੁੰਚ ਗਈ ਆ। ਉਹਨਾਂ ਨੇ ਕੀਤਾ ਵੀ ਕਾਲੀਆ ਕਲੋਨੀ ਦਾ ਰਹਿਣ ਵਾਲਾ।
ਹੈਗਾ ਜਾਨ ਪ੍ਰਾਣ ਕਿ ਹੁਣ ਖਤਮ ਹੀ ਹੋ ਗਏ?
ਨਹੀਂ ਉਹਦਾ ਭਾਜੀ ਆ ਦੇਖੋ
ਦਿਖਾਇਆ ਨਾ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਕੋਈ ਨਹੀਂ।
ਖਤਮ ਆ ਭਾਜੀ, ਡੈਡ ਹੀ ਹੋ ਗਿਆ।
ਤੇ ਡੈਡ ਹੀ ਹੋ ਗਿਆ ਬੰਦਾ। ਗਲਤੀ ਵੀ ਇਹਨਾਂ ਦੀ ਹੈ ਨਾ।
ਗਲਤੀ ਵਿਚਾਰੇ ਹੁਣ ਇਹਦੀ ਹੈ ਜੀ, ਹੁਣ ਤਾਂ ਜੋ ਰੱਬ ਦਾ ਭਾਣਾ ਉਹਦਾ ਮੰਨਣਾ ਪੈਣਾ।
ਕਿੰਨੇ ਕੁ ਵਜੇ ਹੋਈ ਘਟਨਾ, ਕਿੰਨੇ ਕੁ ਟਾਈਮ ਹੋ ਗਿਆ?
ਇਹ ਉਹ 10 ਕੁ ਮਿੰਟ ਪਹਿਲਾਂ ਹੋਈ, 10-15 ਮਿੰਟ ਮੌਕੇ ਤੇ ਤਾਂ ਉਸੇ ਵੇਲੇ ਪਤਾ ਲੱਗਿਆ ਪੁਲਿਸ ਨੂੰ, ਉਸੇ ਵੇਲੇ ਪੁਲਿਸ ਵੀ ਇੱਥੇ ਆ ਗਈ।
10 ਕੁ ਮਿੰਟ ਪਹਿਲਾਂ। ਇਹ ਪੁਲ ਥਾਣੀ ਉਤਰੇ ਸੀਗੇ ਕਿ ਸਿੱਧੇ ਹੀ? ਨਹੀਂ, ਪੁਲ ਤੋਂ ਉਤਰ ਕੇ ਰੋਂਗ ਸਾਈਡ ਹੋਏ ਜਾਂ ਸਿੱਧੇ ਰੋਂਗ ਹੀ ਆਏ ਆ?
ਇਹ ਹਾਂ ਰੋਂਗ ਸਾਈਡ ਹੈ, ਰੋਂਗ ਸਾਈਡ।
ਅੱਛਾ, ਸਿੱਧੇ ਹੀ ਰੋਂਗ ਆਏ ਆ।
ਇਹ ਟਰੱਕ ਵਾਲਾ ਤਾਂ ਵਿਚਾਰਾ ਪਿੱਛੋਂ ਬ੍ਰੇਕਾਂ ਲਾ ਕੇ ਆ ਰਿਹਾ, ਟਰੱਕ ਦੀ ਕੋਈ ਗਲਤੀ ਨਹੀਂ।
ਤੇ ਇਹ ਕਿੱਧਰਲੀ ਸਾਈਡ ਤੋਂ ਆ ਰਹੇ ਸੀਗੇ?
ਇਹ ਰੋਂਗ ਸਾਈਡ ਤੋਂ
ਅੱਛਾ, ਇੱਧਰੋਂ ਰੋਂਗ ਆ ਰਹੇ ਸੀਗੇ। ਤੇਜ਼ ਸੀਗੇ ਕਿ ਹੌਲੀ ਸੀਗੇ?
ਤੇਜ਼ ਹੀ ਸੀ ਭਾਈ, ਉਹ ਟਰੱਕ ਵਾਲਾ ਤਾਂ ਵਿਚਾਰਾ ਉਹ ਪਿੱਛੋਂ ਬ੍ਰੇਕਾਂ ਲਾ ਕੇ ਆ ਰਿਹਾ।
ਅੱਛਾ, ਉਹਨੇ ਪੂਰੀ ਕੰਟਰੋਲ ਕੀਤਾ, ਬਚਾਉਣ ਦੀ ਕੋਸ਼ਿਸ਼ ਕੀਤੀ ਹੈ।
ਬ੍ਰੇਕ ਮਾਰੀ ਆ ਪਰ
ਹੁਣ ਕੀਤਾ ਇਹਨਾਂ ਘਰਦਿਆਂ ਨੂੰ ਫੋਨ, ਦੱਸਿਆ ਕਿੱਥੋਂ ਦਾ ਬੰਦਾ, ਕੁਛ ਪਤਾ ਲੱਗਾ?
ਘਰ ਦੇ ਇਹਦੇ ਆ ਰਹੇ ਆ, ਕਾਲੀਆ ਕਲੋਨੀ ਦਾ ਕਹਿ ਰਹੇ ਆ।
ਕਾਲੀਆ ਕਲੋਨੀ ਦਾ।
ਸਾਹਿਬ ਦੇਖੇ ਮੌਕੇ ਤੇ ਉਸੇ ਵੇਲੇ ਆਏ ਆ। ਇਹਨਾਂ ਦੀ।
ਦੇਖ ਸਕਦੇ ਹੋ ਇਸ ਵਕਤ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਹ ਟਰੱਕ ਹੈ ਜਿਹੜਾ ਜੰਮੂ ਕਸ਼ਮੀਰ ਨੰਬਰ ਹੈ ਤੇ ਨਾਲ ਦੱਸ ਦਈਏ ਕਿ ਐਕਟਿਵਾ ਸਵਾਰ ਇੱਕ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਹੋਈ ਹੈ। ਦੇਖ ਸਕਦੇ ਹੋ ਐਕਟਿਵਾ ਦਾ ਨੰਬਰ ਵੀ ਹੈ ਤੇ ਨਾਲ ਦੀ ਨਾਲ ਪਰਿਵਾਰਕ ਮੈਂਬਰਾਂ ਨੂੰ ਸੂਚਨਾ ਜਿਹੜੀ ਉਹ ਦੇ ਦਿੱਤੀ ਗਈ ਹੈ ਤੇ ਦੱਸ ਦਈਏ ਕਿ ਪਰਿਵਾਰਕ ਮੈਂਬਰ ਵੀ ਇੱਥੇ ਮੌਕੇ ਤੇ ਪਹੁੰਚ ਰਿਹਾ। ਦੇਖ ਸਕਦੇ ਹੋ ਕਿ ਜਿਹੜਾ ਹਾਦਸਾ ਹੋਇਆ ਇਸ ਵਕਤ ਬਹੁਤ ਹੀ ਮਾੜੀ ਖਬਰ ਲੈ ਕੇ ਲਾਈਵ ਹੋਇਆ, ਜਿਹੜਾ ਸਵੇਰੇ ਸਵੇਰੇ ਦੱਸ ਦਈਏ ਕਿ ਇਸ ਵਕਤ ਇੱਕ ਨੌਜਵਾਨ ਦੀ ਜਾਨ ਚਲ ਗਈ ਹੈ ਰੌਂਗ ਸਾਈਡ ਜਾਣ ਦੇ ਨਾਲ। ਦੱਸ ਦਈਏ ਕਿ ਲੋਕ ਦੱਸ ਰਹੇ ਆ ਕਿ ਰੌਂਗ ਸਾਈਡ ਜਾ ਰਹੇ ਸੀਗੇ ਤੇ ਮਾਹੌਲ ਦੇਖ ਲਓ, ਇਸ ਵਕਤ ਲੋਕ ਰੁਕ ਰੁਕ ਕੇ ਕਾਫੀ ਦੇਖ ਰਹੇ ਆ ਐਕਸੀਡੈਂਟ ਜਿਹੜਾ ਹੋਇਆ ਤੇ ਜਾਮ ਆ ਜਿਹੜਾ ਦੂਰ ਤੱਕ ਲੱਗਣਾ ਸ਼ੁਰੂ ਹੋ ਗਿਆ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ। ਦੱਸ ਦਈਏ ਕਿ ਇਹਨਾਂ ਵੱਲੋਂ ਗੱਡੀਆਂ ਜਿਹੜੀਆਂ ਕਢਾਈਆਂ ਜਾ ਰਹੀਆਂ ਤਾਂ ਕਿ ਕੋਈ ਹੋਰ ਹਾਦਸਾ ਨਾ ਹੋ ਜਾਵੇ। ਜਿਵੇਂ ਇਹ ਹਾਦਸਾ ਹੋਇਆ, ਟਰੱਕ ਵਾਲੇ ਦੀ ਕੋਈ ਗਲਤੀ ਨਹੀਂ ਹੈ। ਲੋਕ ਦੱਸ ਰਹੇ ਆ, ਦੱਸ ਦਈਏ ਕਿ ਲੋਕ ਕਹਿ ਰਹੇ ਆ ਕਿ ਟਰੱਕ ਜਿਹੜਾ ਆਪਣੀ ਸਾਈਡ ਤੋਂ ਆ ਰਿਹਾ ਸੀਗਾ ਤੇ ਇਹ ਜਿਹੜਾ ਵਿਅਕਤੀ ਹੈ ਜਿਸ ਦੇ ਨਾਲ ਹਾਦਸਾ ਹੋਇਆ ਇਹ ਰੋਂਗ ਸਾਈਡ ਜਾ ਰਿਹਾ ਸੀਗਾ ਤੇ ਦੱਸ ਦਈਏ ਕਿ ਰਾਹ ਦੇ ਵਿੱਚ ਇਹ ਜਿਹੜੀ ਘਟਨਾ ਵਾਪਰ ਗਈ ਹੈ, ਰਾਹ ਦੇ ਵਿੱਚ ਇਹ ਘਟਨਾ ਜਿਹੜੀ ਹੋ ਗਈ ਵੀ। ਇੱਥੇ ਦੇਖ ਸਕਦੇ ਹੋ ਐਕਟਿਵਾ ਦਾ ਕੀ ਹਾਲਾਤ ਬਣੇ ਹੋਏ ਆ ਤੇ ਪੂਰੀ ਦੱਸ ਦਈਏ ਕਿ ਐਕਟਿਵਾ ਵੀ ਟੁੱਟੀ ਹੋਈ ਹੈ, ਬਿਲਕੁਲ ਥੱਲੇ ਫਸੀ ਹੋਈ ਹੈ ਤੇ ਨਾਲ ਬੰਦਾ ਜਿਹੜਾ ਦੱਸਦੇ ਕਿ ਉਸਦੇ ਸਿਰ ਦੇ ਉੱਤੇ ਕਾਫੀ ਗੰਭੀਰ ਸੱਟ ਲੱਗੀ ਹੋਈ ਹੈ ਤੇ ਮੌਕੇ ਤੇ ਹੀ ਦੱਸਦੇ ਕਿ ਉਸਦੀ ਮੌਤ ਹੋ ਗਈ ਹੋਈ ਹੈ। ਜੇਕਰ ਤੁਸੀਂ ਵੀ ਰੌਂਗ ਸਾਈਡ ਜਾਂਦੇ ਹੋ ਜਾਂ ਕੋਈ ਹੋਰ ਰੌਂਗ ਸਾਈਡ ਜਾਂਦਾ ਤਾਂ ਜ਼ਰੂਰ ਉਸ ਨੂੰ ਰੋਕੋ, ਰੌਂਗ ਸਾਈਡ ਨਾ ਜਾਓ, ਮੌਤ ਨੂੰ ਆਪਣਾ ਆਪ ਬੁਲਾਵਾ ਨਾ ਦੇਵੋ। ਜਿਵੇਂ ਦੱਸਦੇ ਕਿਸੇ ਸੜਕ ਦੇ ਉੱਤੇ ਹਾਦਸਾ ਹੋਇਆ ਹੁਣੇ ਹੁਣੇ, ਇਹ ਜਿਹੜਾ ਸੜਕ ਹੈ ਦੱਸਦੇ ਕਿ ਕੁਛ ਦਿਨ ਪਹਿਲਾਂ ਵੀ ਇੱਥੇ ਹਾਦਸਾ ਹੋਇਆ ਸੀ ਤੇ ਹੁਣ ਫਿਰ ਇਸੇ ਰੋਡ ਦੇ ਉੱਤੇ ਹਾਦਸਾ ਹੋਇਆ। ਦੇਖ ਸਕਦੇ ਹੋ ਕਿ ਵਿਅਕਤੀ ਆ ਉਸਦੇ ਪਰਿਵਾਰਕ ਮੈਂਬਰਾਂ ਨੂੰ ਜਿਹੜੀ ਇਤਲਾਹ ਦੇ ਦਿੱਤੀ ਗਈ ਹੈ ਕਿ ਬੰਦਾ ਜਿਹੜਾ ਤੁਹਾਡਾ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਉਸਦੀ ਮੌਤ ਹੋ ਗਈ ਹੋਈ ਹੈ ਤੇ ਬੰਦਾ ਕਾਲੀਆ ਕਲੋਨੀ ਦੱਸਿਆ ਜਾ ਰਿਹਾ। ਐਕਟਿਵਾ ਨੰਬਰ ਦੇਖ ਲਓ ਜੀ। ਜੇਕਰ ਕੋਈ ਤੁਹਾਡਾ ਪਰਿਵਾਰਕ ਮੈਂਬਰ ਹੈ ਜਾਂ ਕੋਈ ਤੁਹਾਡਾ ਵੀਰ, ਸੱਜਣ, ਭੈਣ ਭਰਾ ਹੈ ਤਾਂ ਜ਼ਰੂਰ ਉਹਨਾਂ ਤੱਕ ਵੀਡੀਓ ਪਹੁੰਚਾ ਦਿਓ ਤਾਂ ਕਿ ਉਹਨਾਂ ਦਾ ਪਰਿਵਾਰ ਤੱਕ ਇਹ ਖਬਰ ਪਹੁੰਚ ਜਾਵੇ ਤੇ ਉਹਨਾਂ ਨੂੰ ਜਿਹੜਾ ਪਤਾ ਲੱਗ ਜਾਵੇ ਕਿ ਮੌਕੇ 'ਤੇ ਜਿਹੜੀ ਬੰਦੇ ਦੀ ਮੌਤ ਹੋ ਗਈ ਹੋਈ ਹੈ। ਪਰਿਵਾਰ ਵੀ ਇੱਥੇ ਮੌਕੇ ਤੇ ਪਹੁੰਚ ਰਿਹਾ ਹੈ, ਉਹਨਾਂ ਨੂੰ ਸੂਚਨਾ ਜਿਹੜੀ ਦੇ ਦਿੱਤੀ ਗਈ ਹੈ। ਤੇ ਦੇਖੋ ਹਾਲਾਤ ਪਹਿਲਾਂ ਕਿਹੋ ਜਿਹੇ ਹਾਲਾਤ ਬਣੇ ਹੋਏ ਆ, ਲੋਕ ਵੀ ਇੱਥੇ ਕਾਫੀ ਇਕੱਠੇ ਹੋਏ ਆ ਤੇ ਦੱਸਦੇ ਕਿ ਬੰਦੇ ਦੀ ਮੌਤ ਹੋ ਗਈ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਪਹੁੰਚਿਆ ਇਸ ਵਕਤ, ਕਾਰਵਾਈ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਆਪਣੀ। ਸੋ ਰੌਂਗ ਸਾਈਡ ਜਾ ਰਿਹਾ ਸੀਗਾ, ਜੋ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਰੌਂਗ ਸਾਈਡ ਤੋਂ ਜਾ ਰਿਹਾ ਸੀਗਾ ਲੜਕਾ ਤੇ ਦੱਸਦੇ ਕਿ ਐਕਟਿਵਾ ਇੱਕਦਮ ਹੀ ਟਰੱਕ ਦੇ ਵਿੱਚ ਵੱਜਦੀ ਆ, ਕਾਫੀ ਜ਼ੋਰ ਦੀ ਆਵਾਜ਼ ਆਉਂਦੀ ਹੈ ਤੇ ਲੋਕ ਇੱਥੇ ਰੁਕ ਰੁਕ ਕੇ ਦੇਖ ਰਹੇ ਸੀਗੇ ਕਿ ਇੱਕਦਮ ਜਿਹੜਾ ਹਾਦਸਾ ਹੋ ਗਿਆ ਤੇ ਕੀ ਹਾਦਸਾ ਹੋ ਗਿਆ। ਤੇ ਮੌਕੇ 'ਤੇ ਦੇਖ ਸਕਦੇ ਹੋ ਸੀਨੀਅਰ ਅਧਿਕਾਰੀ ਪਹੁੰਚ ਚੁੱਕੇ ਹੋਏ ਆ। ਇਹ ਰੋਡ ਆ ਦੱਸਦੇ ਕਿ ਕਾਫੀ ਚੱਲਦਾ ਹੈ, ਹਾਈਵੇ ਹੈ। ਇਸੇ ਰੋਡ ਦੇ ਉੱਤੇ ਪਹਿਲਾਂ ਵੀ ਕਾਫੀ ਹਾਦਸੇ ਹੋਏ ਆ ਤੇ ਹੁਣ ਫਿਰ ਇੱਕ ਹੋਰ ਹਾਦਸਾ ਹੋਇਆ। ਦੱਸਦੇ ਕਿ ਲੜਕੇ ਦੀ, ਇੱਕ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਹੋਈ ਹੈ ਤੇ ਮੌਕੇ 'ਤੇ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ। ਪੂਰੀ ਜਿਹੜੀ ਐਸਐਸਐਫ ਦੀ ਟੀਮਾਂ ਉਹ ਵੀ ਲੱਗੀਆਂ ਹੋਈਆਂ ਤੇ ਨਾਲ ਦੀ ਨਾਲ ਦੱਸਦੇ ਕਿ ਇੱਥੇ ਉਹ ਹੁਣ ਬੋਡੀ ਨੂੰ ਚੱਕਣ ਦੀ ਵੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਇਸ ਵਕਤ ਪਹੁੰਚਿਆ ਹੋਇਆ। ਸਾਰੀ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਉਹਨਾਂ ਵੱਲੋਂ। ਤੁਹਾਡੇ ਕੀ ਵਿਚਾਰ ਨੇ ਇਸ ਖਬਰ ਬਾਰੇ, ਕਮੈਂਟ ਰਾਹੀਂ ਜ਼ਰੂਰ ਆਪਣੇ ਜਵਾਬ ਦਿਓ। ਜੇਕਰ ਤੁਸੀਂ ਵੀ ਰੌਂਗ ਸਾਈਡ ਜਾਂਦੇ ਹੋ ਤਾਂ ਜ਼ਰੂਰ ਧਿਆਨ ਰੱਖੋ, ਇਸ ਖਬਰ ਦੇ ਉੱਤੇ ਜ਼ਰੂਰ ਨਜ਼ਰ ਦੇਵੋ, ਰੌਂਗ ਸਾਈਡ ਨਾ ਜਾਵੋ ਜੀ। ਤੋ ਤਸਵੀਰਾਂ ਲਗਾਤਾਰ ਦੇਖ ਰਹੇ ਹੋ ਤੁਸੀਂ ਜਲੰਧਰ ਸਿਟੀ ਲਾਈਵ ਦੇ ਉੱਤੇ। ਦੇਖ ਸਕਦੇ ਹੋ ਕਿ ਜਿਹੜੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੋਈ ਹੈ ਤੇ ਮੌਕੇ ਤੇ ਦੱਸਦੇ ਕਿ ਪ੍ਰਸ਼ਾਸਨ ਇਸ ਵਕਤ ਪਹੁੰਚਿਆ ਹੋਇਆ ਹੈ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਆਪਣੀ ਕਾਗਜ਼ੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਜਾਂ ਲੋਕਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀ ਮੌਤ ਹੋਈ ਹੈ ਕਿਵੇਂ ਹੋਈ ਹੈ, ਕੀ ਹੈ ਇਹ ਸੜਕ ਹਾਦਸਾ ਹੋਣ ਦਾ ਮੇਨ ਕਾਰਨ ਕੀ ਹੈ, ਕਿਵੇਂ ਸੜਕ ਹਾਦਸਾ ਹੋਇਆ, ਇਹ ਲੜਕਾ ਕਿੱਧਰੋਂ ਆ ਰਿਹਾ ਸੀਗਾ। ਪੁੱਛਿਆ ਜਦੋਂ ਉਹਨਾਂ ਨੇ ਦੱਸਿਆ ਕਿ ਰੌਂਗ ਸਾਈਡ ਹੈ ਲੜਕਾ ਆ ਰਿਹਾ ਸੀਗਾ, ਲੰਮੇ ਪਿੰਡ ਦੇ ਨਜ਼ਦੀਕ ਇਹ ਸਾਰੀ ਘਟਨਾ ਹੋਈ ਹੈ ਜੀ। ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਲੰਮੇ ਪਿੰਡ ਦੇ ਨਜ਼ਦੀਕ ਇਹ ਜਿਹੜੀ ਘਟਨਾ ਹੋਈ ਹੈ, ਦੁਰਘਟਨਾ ਹੋਈ ਹੈ, ਦੱਸਦੇ ਕਿ ਕਾਫੀ ਮਾੜੀ ਖਬਰ ਹੈ ਇਹ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਲਾਈਵ ਤਸਵੀਰਾਂ ਦੇ ਵਿੱਚ। ਮੌਕੇ ਤੇ ਦੱਸਿਆ ਜਾ ਰਿਹਾ ਟਰੱਕ ਡਰਾਈਵਰ ਹੈ ਇੱਥੋਂ ਨਿਕਲ ਗਿਆ ਹੋਇਆ, ਪਰ ਲੋਕ ਦੱਸ ਰਹੇ ਕਿ ਉਸ ਦੀ ਕੋਈ ਗਲਤੀ ਨਹੀਂ ਹੈ। ਫਿਲਹਾਲ ਸਾਡੇ ਵੱਲੋਂ ਕਿਸੇ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ ਹੈ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਇਹ ਹੁਣ ਸਮਾਂ ਹੀ ਦੱਸੇਗਾ ਕੌਣ ਸਹੀ ਸੀਗਾ, ਕੌਣ ਗਲਤ ਸੀਗਾ। ਜਾਂ ਇੱਥੋਂ ਲੋਕ ਜਿਹੜੇ ਦੱਸ ਰਿਹਾ ਕਿ ਕੋਈ ਵੀ ਲੜਕੇ ਦੀ, ਜਿਹੜੇ ਟਰੱਕ ਡਰਾਈਵਰ ਉਸਦੀ ਕੋਈ ਗਲਤੀ ਨਹੀਂ ਹੈ, ਸਿਰਫ ਐਕਟਿਵਾ ਵਾਲਾ ਹੀ ਜਿਹੜਾ ਰੋਂਗ ਸਾਈਡ ਤੋਂ ਆ ਰਿਹਾ ਸੀਗਾ। ਤੇ ਮੌਕੇ 'ਤੇ ਦੇਖ ਸਕਦੇ ਹੋ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਹੋਏ ਆ ਇਸ ਵਕਤ।
ਕਾਰਵਾਈ ਜਿਹੜੀ ਨਾਲ ਦੀ ਨਾਲ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ।
ਆਹ ਬਿਆਨ ਲੈ ਰਹੇ ਆ।
ਦੇਖਿਓ ਭਾਈ, ਦੇਖਿਓ ਜੀ। ਥਾਣਾ 8 ਦਾ ਇਲਾਕਾ ਪੈਂਦਾ, ਉਸ ਰੋਡ ਦੇ ਉੱਤੇ ਦੱਸ ਦਈਏ ਕਿ ਜਿਹੜੀ ਹਾਦਸਾ ਹੋਇਆ। ਇਸ ਵਕਤ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਮੌਕੇ ਤੇ ਪਹੁੰਚਿਆ ਹੈ। ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਆ। ਕਾਫੀ ਮਾੜੇ ਹਾਲਾਤਾਂ ਦੇ ਵਿੱਚ ਇੱਥੇ ਜਿਹੜੀ ਬੋਡੀ ਪਈ ਹੋਈ ਹੈ, ਲੜਕੇ ਦੇ ਸਿਰ ਦੇ ਉੱਤੇ ਜਿਹੜੀ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਤੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਿਹੜੇ ਮੌਕੇ ਤੇ ਮੌਜੂਦ ਹੈ ਔਰ ਇਹ ਸਾਰੀ ਜਿਹੜੀ ਗੱਲਬਾਤ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਲੋਕਾਂ ਦੇ ਨਾਲ।
ਉੱਪਰਲੇ ਰੋਡ ਤੇ ਨਾਲ ਉੱਪਰ ਪੁਲ ਉੱਤਰਦਾ ਜਿਹੜਾ। ਹਾਂਜੀ, ਹਾਂਜੀ, ਹਾਂਜੀ।
ਤੇ ਹੁਣੇ ਹੁਣੇ ਸੜਕ ਹਾਦਸਾ ਹੋਇਆ, ਦੱਸ ਦਈਏ ਕਿ ਲੰਮੇ ਪਿੰਡ ਦੇ ਨਜ਼ਦੀਕ ਇੱਕ ਵਿਅਕਤੀ ਦੀ ਹਾਦਸੇ ਦੇ ਵਿੱਚ ਜਿਹੜੀ ਮੌਤ ਹੋ ਗਈ ਹੋਈ ਹੈ। ਦੇਖ ਸਕਦੇ ਹੋ ਕਿ ਕੀ ਹਾਲਾਤ ਬਣੇ ਹੋਏ ਆ ਤੇ ਮੌਕੇ ਤੇ ਪ੍ਰਸ਼ਾਸਨ ਜਿਹੜੇ ਇੱਥੇ ਪਹੁੰਚੇ ਹੋਏ ਤੇ ਉਹਨਾਂ ਵੱਲੋਂ ਜਿਹੜੀ ਦੇਖੀ ਮਾੜਾ ਜਿਹਾ ਪਰਿਵਾਰ ਨੂੰ ਇਤਲਾਹ ਦੇ ਦਿੱਤੀ ਗਈ ਹੈ। ਪਰਿਵਾਰ ਵੀ ਮੌਕੇ ਤੇ ਮੌਜੂਦ ਹੈ, ਇਸ ਵਕਤ ਪਹੁੰਚ ਰਿਹਾ। ਕਾਲੀਆ ਕਲੋਨੀ ਦਾ ਬੰਦਾ ਦੱਸਿਆ ਜਾ ਰਿਹਾ ਜਿਹੜਾ ਰਹਿਣ ਵਾਲਾ ਹੈ ਤੇ ਥਾਣਾ 8 ਦੀ ਪੁਲਿਸ ਹੈ ਜਿਹੜੀ ਮੌਕੇ ਤੇ ਪਹੁੰਚੀ ਹੋਈ ਹੈ ਤੇ ਪੂਰੇ ਅਧਿਕਾਰੀ ਜਿਹੜੇ ਨੇ ਉਰੇ ਪਹੁੰਚੇ ਹੋਏ। ਦੇਖ ਸਕਦੇ ਹੋ ਕਿ ਰੌਂਗ ਸਾਈਡ ਜੋ ਦੱਸਿਆ ਜਾ ਰਿਹਾ ਲੜਕਾ ਜਾ ਰਿਹਾ ਸੀਗਾ। ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਕਹਿਣ ਮੁਤਾਬਕ ਕਿ ਲੜਕਾ ਜਾ ਰਿਹਾ ਸੀਗਾ ਰੋਡ ਦੇ ਉੱਤੋਂ ਤੇ ਦੱਸਦੇ ਕਿ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਤੁਹਾਡੇ ਕੀ ਵਿਚਾਰ ਨੇ ਇਸ ਖਬਰ ਬਾਰੇ? ਕਮੈਂਟਾਂ ਰਾਹੀਂ ਜਰੂਰ ਆਪਣੇ ਜਵਾਬ ਦਿਓ। ਹੁਣ ਤੱਕ ਬਣੇ ਰਹਿਣ ਲਈ ਜਲੰਧਰ ਸਿਟੀ ਲਾਈਵ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ।